ਲੈ ਵੀ ਦੋਸਤੋ, ਮਿੱਤਰੋ, ਮੈਂ ਤਾਰਾ ਆਪਣਾ ਬਿੰਦਰ ਦਾ ਜਜ਼ਬਾਤੀ। ਬਾਬਿਓ, ਦੋ ਦਿਨ ਪਹਿਲਾਂ ਬਹੁਤ ਗਰਮੀ ਤੇ ਅੰਤਾਂ ਕੀ ਗਰਮੀ, ਹਰ ਇੱਕ ਜ਼ਬਾਨ ਪੇ, ਹਰ ਇੱਕ ਜ਼ਬਾਨ ਪੇ ਮੀਂਹ, ਮੀਂਹ, ਮੀਂਹ। ਕੁਦਰਤ ਵਾਲੇ ਨੇ ਐਸਾ ਕਰਿਸ਼ਮਾ ਦਿਖਾਇਆ, ਕੁਛ ਕੁ ਮਿੰਟਾਂ ਮੈਂ ਪਾਣੀਓ ਪਾਣੀ ਕਰ ਦਿਆ ਸੱਜਣੋ। ਤੇ ਮੈਂ ਆਪਾਂ ਖੜੇ ਆਂ ਪਿੰਡ ਬੱਲਰੇ ਕੇ ਚੂਲੜ ਰੋਡ ਪੇ ਢਾਬ ਕੇ ਵਿੱਚ। ਤੇ ਸੱਜਣੋ, ਹਰ ਪਾਸੇ ਪਾਣੀਓ ਪਾਣੀ, ਪਾਣੀ ਉੱਪਰ ਤੇ ਨੀਵੇਂ ਨੂੰ ਆਵੇ। ਮੇਰੀ ਹੱਥ ਬੰਨ੍ਹ ਕੇ ਕਿਸਾਨ ਭਾਈਆਂ ਨੂੰ ਇਹ ਬੇਨਤੀ ਹੈ ਵੀ ਆਪਸ ਮੇਂ ਯਾਰ ਨਾ ਝਗੜਾ ਕਰੋ, ਵੀ ਪਾਣੀ ਜਿੱਧਰ ਕੋ ਪਾਣੀ ਜਾ ਰਿਹਾ ਉਹਨੂੰ ਜਾਣ ਦਿਓ। ਤੇ ਕੁਦਰਤ ਵਾਲੇ ਕਾ, ਜਿਹੜੇ ਕੁਦਰਤ ਨਾਲ ਖਿਲਵਾੜ ਕरें ਫਿਰ ਉਹ ਤੋਂ ਖਾਮਿਆਜ਼ਾ ਭੁਗਤਣੀ ਪੜੇ। ਤੇ ਗੱਲ ਇਹ ਹੈ ਮਿੱਤਰੋ, ਗਰਮੀ ਨੂੰ ਰਾਹਤ ਦਈ ਹੈ ਤੇ ਪਾਣੀ ਕਹਿੰਦੇ ਤੜਫਣ ਲੱਗ ਰਹੇ ਤੇ ਤੇ ਮਿੰਟਾਂ ਮੈਂ ਜਲ ਤੇ ਥਲ ਕਰ ਦਿਆ ਸੱਜਣੋ। ਤੇ ਬੇਨਤੀ ਆਏ ਹੈ ਵੀ ਹੁਣ ਬੋਲੋ ਨਾ, ਜਦ ਪਾਣੀ ਖੜ ਗਿਆ ਫੇਰ ਆਪਕੇ ਨਾਕੇ ਡੋਲਾਂ ਸੈੱਟ ਕਰ ਲਿਓ। ਤੇ ਹੁਣ ਆਪਸ ਮੇਂ ਨਾ ਝਗੜਬਾਜੀ ਕਰੋ। ਤੇ ਮੇਰੀ ਆਏ ਬੇਨਤੀ ਹੈ, ਤੁਹਾਨੂੰ ਦਿਖਾਈਏ ਪਾਣੀ, ਪਾਣੀਓ ਪਾਣੀ। ਕੁਦਰਤ ਵਾਲੇ ਨੇ ਐਸਾ ਪਾਣੀ ਗੇਰਿਆ, ਕੁਛ ਕੁ ਮਿੰਟਾਂ ਮੈਂ ਪਾਣੀਓ ਪਾਣੀ ਕਰ ਦਿਆ। ਹਰ ਪਾਸੇ ਪਾਣੀ, ਹਰ ਪਾਸੇ ਪਾਣੀ। ਆਪਾਂ ਚੂਲੜ ਰੋਡ 'ਤੇ ਖੜੇ ਆ, ਦੇਖੋ ਪਾਣੀ ਕਿਵੇਂ ਵਗਣ ਲੱਗ ਰਿਹਾ ਸੜਕ ਤੋਂ। ਤੇ ਇੱਧਰ ਤੇ ਨੀਵੇਂ ਮੈਂ ਜਾਏ ਜਾਏਗਾ ਹਰ ਟਾਈਮ, ਹਰ ਹਰ ਸਾਲ ਨੀਵੇਂ ਮੈਂ ਜਾਏ। ਤੇ ਕੁਦਰਤ ਵਾਲੇ ਨੇ ਪਾਣੀ ਐਸਾ ਕਰਿਆ, ਜਲ ਤੇ ਥਲ ਕਰ ਦਿਆ। ਬੱਤਖਾਂ ਚਲਾ ਦੀਆਂ, ਵਿਦੇਸ਼ੀ ਬੱਤਖਾਂ ਮਿੱਤਰੋ, ਬੱਤਖਾਂ ਉੱਡਦੀਆਂ ਫਿਰੈਂ। ਤੇ ਇਸਕੇ ਵਿੱਚ ਜੋ ਵੀ ਕਰੇ ਕੁਦਰਤ ਵਾਲਾ ਸਹੀ ਓ ਕਰੇ, ਡਰੋ ਨਾ, ਕਿਸੇ ਕਾ ਕੁਛ ਨਹੀਂ ਮਰਦਾ। ਸਾਰੇ ਆਈ ਸਾਲ ਉਹ ਹੈ, ਦਾਣਾ ਦਾਣਾ ਯਾਹੀ ਹੈ ਦੇਣ ਵਾਲਾ ਸਾਰਾ ਕੁਛ। ਤੇ ਮਿੱਤਰੋ, ਮੈਂ ਪਿੰਡ ਬੱਲਰਾ, ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਸੱਜਣ ਆਪਣੀ ਵੀਡੀਓ ਦੇਖਣ ਵਾਲੇ ਆ ਬਾਹਰਲੇ ਮਿੱਤਰ, ਉਹਨਾਂ ਨੂੰ ਬੇਨਤੀ ਹੈ ਵੀ ਦੱਸਿਓ ਇੰਨਾ ਮੀਂਹ ਕਿਹੜੇ ਕਿਹੜੇ ਜ਼ਿਲ੍ਹੇ ਮੈਂ ਪੜਿਆ, ਕੜੇ ਕੜੇ ਪੜਿਆ। ਤੇ ਮਾਰੇ ਪਿੰਡ ਬੱਲਰੇ ਤੋਂ ਯਾਰ ਜਮਾ ਸਿਰਾ ਕਰਾ ਗਿਆ, ਬਸ ਜਮਾ ਹੀ ਸਿਰਾ। ਬਾਕੀ ਤੁਹਾਨੂੰ ਦਿਖਾਵਾਂ। ਆ ਦੇਖੋ ਮਿੱਤਰੋ, ਜੜੇ ਵੀ ਨਜ਼ਰ ਜਾਏ ਇੱਧਰ ਤੇ ਉੱਚੇ ਮੂੰਹ ਆਵੇ। ਜਲ ਥੇ ਥਲ ਦੇਖੋ ਮਿੱਤਰੋ, ਰੋਹ ਕਾ ਰੂਪ ਧਾਰਨ ਕਰ ਦਿਆ। ਪਾਣੀਓ ਪਾਣੀ, ਪਾਣੀਓ ਪਾਣੀ। ਰਾਹ ਸਾਫ਼ ਹੈ, ਵਗ ਜੋ, ਟੱਪ ਜੋ, ਕੋਈ ਚੱਕਰ ਨਹੀਂ। ਜੜਾ ਦੂਰ ਦੂਰ ਤੱਕ ਨਜ਼ਰ ਆਵੇ, ਪਾਣੀਓ ਪਾਣੀ ਹੈ ਮਿੱਤਰੋ। ਕਮੈਂਟਾਂ ਮੈਂ ਜ਼ਰੂਰ ਦੱਸਿਓ ਸੱਜਣੋ ਵੀ ਕਿਹੜੇ ਕਿਹੜੇ ਏਰੀਆ ਮੈਂ ਐਡੀ ਭਾਰੀ ਵਰਸ਼ਾ ਹੋਈ ਹੈ ਤੇ ਕਿਹੜੇ ਕਿਹੜੇ 'ਚ ਸੋਕੇ ਮੈਂ ਰਹਿ ਰਹੇ ਹੈ। ਜਿਹੜੇ ਸੋਕੇ ਮੈਂ ਰਹਿ ਰਹੇ ਹੈ, ਉਹਨਾਂ ਵਾਸਤੇ ਵੀ ਅਰਦਾਸ ਕਰਾਂਗੇ ਵਾਹਿਗੁਰੂ ਨੂੰ ਵੀ ਉੜੇ ਤੱਕ ਜ਼ਰੂਰ ਪਹੁੰਚੇ। ਤੇ ਇਸਕੇ ਵਿੱਚ ਰੋਸ ਨਾ ਦਿਖਾਓ ਕਿਸੇ ਨੂੰ, ਕਿਸੇ ਪਾ ਰੋਸ ਨਹੀਂ, ਕਿਸੇ ਸਰਕਾਰ ਪਾ ਰੋਸ ਨਹੀਂ, ਕਿਸੇ ਆਦਮੀ ਪਾ ਰੋਸ ਨਹੀਂ, ਤਾਂ ਕੁਦਰਤ ਵਾਲੇ ਨੇ ਯਾਰ ਇੱਕ ਤੋਹਫਾ ਦੇ, ਤੋਹਫਾ। ਇਸ ਤੋਹਫੇ ਨੂੰ ਪ੍ਰਵਾਨ ਕਰੋ।
या तो सहारा लाया ਆਪਾਂ ਨੂੰ, ਐਡੀ ਬਾਤ ਨਹੀਂ ਹੈਗੀ। ਯਾ ਤੋਹਫੇ ਨੂੰ ਪ੍ਰਵਾਨ ਕਰੋ ਤੇ ਆਪਸ ਮੇਂ ਨਾ ਡੌਲਾਂ ਵੱਟਾਂ ਪਰ ਹੈ ਵੀ ਜੋ ਵੀ ਟੁੱਟ ਰਹੀ ਹੈ, ਚੱਲੇਗਾ ਜਿਹੜੇ ਕੋ ਪਾਣੀ ਉਹ ਚੱਲੇਗਾ ਮਿੱਤਰੋ। ਦੋ ਦਿਨ ਖੜੇਗਾ, ਤੀਸਰੇ ਦਿਨ ਪਾਣੀ ਆਪਣੇ ਆਪ ਕੁਦਰਤ ਵਾਲਾ ਸੋਖ ਲੇਗਾ। ਤੇ ਸੱਜਣੋ, ਜਰੂਰ ਦੱਸਿਓ ਜਿਹੜੇ ਜਿਹੜੇ ਵੀ ਆ ਅੱਜ ਵਾਲਾ ਮੀਂਹ ਪੜਿਆ, ਸੱਤ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਮੈਂ ਖੜਿਆ ਹੂੰ ਆਪਾਂ ਚੂਲੜ ਰੋਡ ਕੇ ਉੱਪਰ ਢਾਬ ਮੈਂ, ਤੇ ਆ ਦੇਖੋ ਬੱਤਕਾਂ ਚਲਾ ਦੀਆਂ ਮਿੱਤਰੋ। ਵੀਡੀਓ ਕਿਸ ਤਰ੍ਹਾਂ ਲੱਗੀ ਤਾਂ ਵੀ ਦੱਸਿਓ ਤੇ ਕਮੈਂਟਾਂ ਮੈਂ ਦੱਸਿਓ ਵੀ ਇਸ ਪੇ ਅਫਸੋਸ ਨਹੀਂ ਹੈਗਾ, ਖੁਸ਼ੀ ਕਰ, ਕੁਦਰਤ ਵਾਲੇ ਕਾ ਤੋਹਫਾ ਹੈ, ਖੁਸ਼ੀ ਮਨਾਓ, ਐਡੀ ਕਿਹੜੀ ਬਾਤ ਹੈ। ਯਾ ਤੋ ਡਾਇਆ ਪਾ ਗਿਆ, ਡਾਇਆ, ਡਾਇਆ ਪਾ ਗਿਆ ਮਿੱਤਰੋ, ਯੂਰੀਆ ਡਾਇਆ। ਹਾਂ, ਜੀਰੀਆਂ ਦੇਖਿਓ ਮਿੱਤਰੋ ਕਿਸ ਤਰ੍ਹਾਂ ਜਾਈਆਂ। ਉਹਦਾ ਉਹ ਬਿੰਦਰ ਜਜ਼ਬਾਤੀ ਕਾ ਬੜੇ ਬੜੇ ਪਹਾੜ ਖੁਰ ਰਹੇ ਹੈਂ, ਕੋਈ ਮਨ ਮੇਂ ਨਹੀਂ ਕਰਦਾ। ਆਹ ਖੁਰ ਰਹੇ ਹੈਂ ਬੜੇ ਬੜੇ ਪਹਾੜ। ਸਾਨਾਂ ਦੇ ਪਿੱਛੋਂ ਲਾਈ ਤੀ ਆਪਾਂ ਨੇ, ਆਪਣੇ ਨਾਲੇ ਪਹਾੜ ਖੁੱਲ ਗਈ, ਕੋਈ ਮਨ ਮੇਂ ਨਹੀਂ, ਕੋਈ ਬਾਤ ਨਹੀਂ, ਉੱਚੀ ਹੈ ਆਪਣੀ ਜ਼ਮੀਨ, ਕੋਈ ਗੱਲ ਨਹੀਂ, ਆਪਾਂ ਭਰਾਂਗੇ। ਤੇ ਕੁਦਰਤ ਵਾਲੇ ਕਾ ਤੋਹਫਾ ਹੈ, ਪ੍ਰਵਾਨ ਕਰੋ। ਤੇ ਸੱਜਣੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਨਾਲ ਦੱਸਿਓ ਵੀ ਕਿਹੜੇ ਕਿਹੜੇ ਏਰੀਆ ਮੈਂ ਪਾਣੀ ਐਨ ਐਨਾ ਨਾ ਮੀਂਹ ਪੜਿਆ, ਜਰੂਰ ਤੇ ਜਰੂਰ। ਓਕੇ ਬਾਏ, ਮੈਂ ਥਾਰਾ ਆਪਣਾ ਬਿੰਦਰ ਜਜ਼ਬਾਤੀ। ਤੇ ਮਿੱਤਰੋ, ਜਿਹੜੇ ਵੀ ਵੀਡੀਓ ਜੇ ਆਪਣੇ ਪੇਜ ਨੂੰ ਫੋਲੋ ਕਰੋ ਤੇ ਲਾਈਕ। ਜਿੰਨੇ ਵੀ ਸੱਜਣ ਮਿੱਤਰ ਬਾਹਰਲੇ ਵਿਦੇਸ਼ੀ ਐਨ ਆਰ I ਭਾਈ ਦੇਖੇ, ਉਹਨਾਂ ਦਾ ਧੰਨਵਾਦ ਕਰਾਂਗੇ ਇੱਕ ਦਿਨ। ਜਿੰਨੇ ਵੀ ਹੈਗੇ ਭਾਈ ਮੇਰੇ, ਜਿੰਨੇ ਵੀ ਪਿੰਡ ਬੱਲਰੇ ਕੇ ਵੀ ਹੈ ਤੇ ਬਾਹਰਲੇ ਮਿੱਤਰ ਵੀ ਹੈਗੇ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਬਾਈ। ਠੰਡ ਕੀ ਪੂਰੀ ਵਧਾਈਆਂ ਤੁਹਾਨੂੰ ਵੀ, ਤਾਂ ਤਾਂ ਹੈਗੇ ਹੋ ਠੰਡ ਮੈਂ ਉੱਪਰ ਮਾਵੇਂ ਹੁਣ ਠੰਡ ਮੈਂ ਆਇਆ। Thank you, okay, bye.